ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਣ ਜੀ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਜਿਨ੍ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਜਾਂਦੀ ਹੈ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਬਾਣੀ ਦੇ ਨਾਲ ਜੋੜਦੇ ਨੇ। ਜਿਹੜੇ ਲੋਕ ਬਾਣੀ ਦੇ ਨਾਲ ਜੁੜ ਜਾਂਦੇ ਨੇ ਤੇ ਉਹਨਾਂ ਦੀ ਲਾਈਫ ਦੇ ਵਿੱਚ ਬਾਬਾ ਦੀਪ ਸਿੰਘ ਜੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ ਤੇ ਉਹਨਾਂ ਤੇ ਕਿਰਪਾ ਇੰਨੀ ਵਰਸਦੀ ਹੈ ਜੀ, ਬਾਬਾ ਦੀਪ ਸਿੰਘ ਜੀ ਕੱਖਾਂ ਤੋਂ ਲੱਖਾਂ ਵਿੱਚ ਤਬਦੀਲ ਕਰਨ ਨੂੰ ਟਾਈਮ ਨਹੀਂ ਲਗਾਉਂਦੇ। ਪਰ ਸੱਚੀ ਸ਼ਰਧਾ ਹੋਣੀ ਵੀ ਬਹੁਤ ਜ਼ਰੂਰੀ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਵੀਰ ਦੀ ਸੱਚੀ ਹੱਡਬੀਤੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਵੇਂ ਉਹਨਾਂ ਦੇ ਪਰਿਵਾਰ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਜਾਂਦੀ ਹੈ, ਕਿਵੇਂ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਬਹੁਤ ਜ਼ਿਆਦਾ ਡਰਿੰਕ ਕਰਦੇ ਨੇ, ਕਿਵੇਂ ਬਾਬਾ ਦੀਪ ਸਿੰਘ ਜੀ ਦੇਖੋ ਉਹਨਾਂ ਨੂੰ ਲਾਈਨ ਤੇ ਲੈ ਕੇ ਆਉਂਦੇ ਨੇ, ਹਨਾ, ਤੇ ਕਿਵੇਂ ਬਾਬਾ ਦੀਪ ਸਿੰਘ ਜੀ ਉਹਨਾਂ ਤੇ ਮਿਹਰ ਕਰਦੇ ਨੇ। ਤੇ ਜਿਹੜਾ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਜਦੋਂ ਆਪਾਂ ਸ਼ਹੀਦੀ ਦੇਗ ਕਰਵਾਉਣੀ ਭੁੱਲ ਜਾਂਦੇ ਆ ਤੇ ਫਿਰ ਉਹਦਾ ਲਾਈਫ ਤੇ ਕੀ ਇਫੈਕਟ ਪੈਂਦਾ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ, ਇਸ ਕਹਾਣੀ ਦੇ ਵਿੱਚ ਹੀ ਤੁਹਾਨੂੰ ਜੀ ਸੁਣਨ ਨੂੰ ਮਿਲੂਗਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਵੀ ਕਰਿਓ। ਆਪਾਂ ਬਾਬਾ ਦੀਪ ਸਿੰਘ ਜੀ ਨੂੰ ਧਿਆਉਂਦੇ ਹਾਂ, ਚਾਹੇ ਤੁਸੀਂ ਕਿਸੇ ਵੀ ਤੁਸੀਂ ਪਰਮਾਤਮਾ ਤੇ ਤੁਸੀਂ ਭਰੋਸਾ ਰੱਖਦੇ ਹੋ, ਜਦੋਂ ਤੁਸੀਂ ਉਹਨਾਂ ਨੂੰ ਮੰਨਦੇ ਹੋ ਤੇ ਤੁਸੀਂ ਜਦੋਂ ਕੁਝ ਉਹਨਾਂ ਦੀ ਯਾਦ ਦੇ ਵਿੱਚ ਕਰਨਾ ਸ਼ੁਰੂ ਕਰ ਦਿੰਦੇ ਹੋ ਤੇ ਜਦੋਂ ਤੁਸੀਂ ਕਈ ਵਾਰ ਉਹ ਕੰਮ ਕਰਨਾ ਭੁੱਲ ਜਾਂਦੇ ਹੋ, ਹਨਾ, ਜਿਹੜਾ ਤੁਸੀਂ ਹਰ ਮਹੀਨੇ ਜਾਂ 2 ਮਹੀਨੇ ਜਾਂ 3 ਮਹੀਨੇ ਬਾਅਦ ਤੁਸੀਂ ਉਹਨਾਂ ਦੀ ਜੇ ਯਾਦ ਵਿੱਚ ਕੁਝ ਕਰਾਉਂਦੇ ਹੋ ਜਾਂ ਤੁਸੀਂ ਕੁਝ ਇੱਦਾਂ ਦੀ ਸੁੱਖ ਸੁੱਖਦੇ ਹੋ ਤੇ ਜਦੋਂ ਉਹ ਫਿਰ ਤੁਹਾਡੇ ਜੇ ਦਿਮਾਗ ਚੋਂ ਨਿਕਲ ਜਾਵੇ ਤੇ ਉਹ ਤੁਹਾਨੂੰ ਕਿਵੇਂ, ਹਨਾ, ਸੰਕੇਤ ਦਿੰਦੇ ਨੇ, ਉਹ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸ਼ੇਅਰ ਕਰੂੰਗੀ ਜੀ ਮੈਂ। ਸੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਵੀਰ ਜੀ ਦੱਸਦੇ ਨੇ ਕਿ ਸਾਡੇ ਘਰ ਦੇ ਵਿੱਚ ਮੇਰੇ ਫਾਦਰ, ਮਦਰ, ਮੇਰੀਆਂ 2 ਸਿਸਟਰ ਤੇ ਮੇਰੀ ਦਾਦੀ ਜੀ ਸੀਗੇ। ਤੇ ਵੀਰ ਜੀ ਦੱਸਦੇ ਨੇ ਮੇਰੇ ਦਾਦਾ ਜੀ ਐਕਸਪਾਇਰ ਹੋ ਚੁੱਕੇ ਸੀ ਜਦੋਂ ਮੈਂ ਛੋਟਾ ਸੀਗਾ ਤੇ ਸਾਡੇ ਘਰ ਪੂਜਾ ਪਾਠ ਬਹੁਤ ਜ਼ਿਆਦਾ ਹੁੰਦੀ ਸੀਗੀ, ਬਾਣੀ ਬਹੁਤ ਪੜ੍ਹੀ ਜਾਂਦੀ ਸੀ। ਮੇਰੇ ਦਾਦੀ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਮੰਨਦੇ ਸੀ, ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਸੀ ਤੇ ਬਹੁਤ ਜ਼ਿਆਦਾ ਬਾਣੀ ਵੀ ਪੜ੍ਹਦੇ ਹੁੰਦੇ ਸੀਗੇ। ਮੇਰੇ ਮਦਰ ਵੀ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ, ਮੇਰੀਆਂ ਭੈਣਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਮੇਰੇ ਫਾਦਰ ਤੇ ਮੈਂ ਹੀ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ।
ਤੇ ਉਹ ਦੱਸਦੇ ਨੇ ਕਿ ਜਿਹੜੇ ਮੇਰੇ ਦਾਦੀ ਜੀ ਸੀਗੇ, ਉਹ ਰੋਜ਼ ਸੁਬਾਹ ਉੱਠ ਕੇ Nitnem ਤਾਂ ਕਰਨਾ ਹੀ ਕਰਨਾ, ਉਹਨਾਂ ਦਾ ਯਾਨੀ ਪੱਕਾ ਹੁੰਦਾ ਸੀਗਾ ਕਿ Nitnem ਤਾਂ ਖੁੰਝਣ ਹੀ ਨਹੀਂ ਦਿੰਦੇ ਸੀਗੇ। ਵੀਰ ਦੱਸਦੇ ਨੇ ਕਿ ਜਿਹੜੇ ਮੇਰੇ ਮਦਰ ਸੀਗੇ, ਉਹ ਰੋਜ਼ ਸੁਬਾਹ 2 ਵਜੇ 2:30 ਵਜੇ ਉੱਠ ਜਾਂਦੇ ਸੀ। ਉੱਠ ਕੇ ਇਸ਼ਨਾਨ ਵਗੈਰਾ ਕਰਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਜਾ ਕੇ ਜੀ ਉੱਥੇ ਸੇਵਾ ਕਰਨੀ ਤੇ ਵਾਪਸ ਘਰ ਆ ਕੇ ਪਾਠ ਕਰਕੇ ਉਹ ਕਹਿੰਦੇ ਫਿਰ ਉਹਨਾਂ ਨੇ ਚਾਹ ਵਗੈਰਾ ਬਣਾ ਕੇ ਸਾਡੀ ਫੈਮਿਲੀ ਮੈਂਬਰਸ ਦੇ ਵਿੱਚ ਬਾਕੀਆਂ ਨੂੰ ਉਠਾਉਣਾ। ਫਿਰ ਉਸ ਤੋਂ ਬਾਅਦ ਮੇਰੇ ਦਾਦੀ ਜੀ ਨੇ ਉੱਠ ਕੇ ਇਸ਼ਨਾਨ ਵਗੈਰਾ ਕਰਨਾ, ਚਾਹ ਵਗੈਰਾ ਪੀਣੀ, ਫਿਰ ਉਸ ਤੋਂ ਬਾਅਦ ਉਹਨਾਂ ਨੇ ਗੁਰਦੁਆਰਾ ਸਾਹਿਬ ਚਲੇ ਜਾਣਾ। ਯਾਨੀ ਘਰ ਦਾ ਮਾਹੌਲ ਬਹੁਤ ਇੱਕ ਤਰ੍ਹਾਂ ਦਾ ਯਾਨੀ ਬਹੁਤ ਹੀ ਜ਼ਿਆਦਾ ਸਪਿਰਚੁਅਲ ਸੀਗਾ। ਤੇ ਉਹ ਕਹਿੰਦੇ ਕਿ ਮੇਰੇ ਫਾਦਰ ਸਾਹਿਬ ਪਰ ਬਹੁਤ ਜ਼ਿਆਦਾ ਡਰਿੰਕ ਕਰਦੇ ਹੁੰਦੇ ਸੀ ਸ਼ੁਰੂ ਤੋਂ ਹੀ, ਤੇ ਉਹਨਾਂ ਕਰਕੇ ਕਈ ਵਾਰ ਘਰ ਦੇ ਵਿੱਚ ਕਲੇਸ਼ ਵੀ ਬਹੁਤ ਰਹਿੰਦਾ ਸੀਗਾ। ਤੇ ਵੀਰ ਜੀ ਦੱਸਦੇ ਨੇ ਕਿ ਘੱਟੋ ਘੱਟ 5-6 ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਵੀ ਕਿ ਸਾਡੇ ਘਰ ਦਾ ਨਾ ਖਰਚਾ ਹੀ ਬਹੁਤ ਮੁਸ਼ਕਿਲ ਨਾਲ ਚੱਲਦਾ ਹੁੰਦਾ ਸੀ, ਕਿਉਂਕਿ ਜਿਹੜੇ ਉਹਨਾਂ ਦੇ ਫਾਦਰ ਸੀਗੇ ਨਾ, ਉਹ ਬਹੁਤ ਜ਼ਿਆਦਾ ਡਰਿੰਕ ਵੀ ਕਰਦੇ ਸੀਗੇ, ਕਿ ਜਿਹੜੇ ਫਿਰ ਪੈਸੇ ਪੂਸੇ ਜ਼ਮੀਨ ਦੀ ਫਸਲ ਵਗੈਰਾ ਨੂੰ ਜਿੱਦਾਂ ਆਪਾਂ ਜਦੋਂ ਆਪਾਂ ਮੰਡੀ 'ਚ ਦੇ ਕੇ ਆਉਣਾ ਤੇ ਜਦੋਂ ਪੈਸੇ ਵਗੈਰਾ ਆਉਣੇ, ਕੁਛ ਤਾਂ ਕਹਿੰਦੇ ਆਪਣਾ ਦੇਣ ਲੈਣ ਕਰਕੇ ਹੀ ਨਿਕਲ ਜਾਣੇ ਹਨਾ, ਜਿਨ੍ਹਾਂ ਤੋਂ ਅਸੀਂ ਕਰਜ਼ਾ ਵਗੈਰਾ ਲਿਆ ਹੁੰਦਾ ਸੀ। ਬਾਕੀ ਜਿਹੜੇ ਮਾੜੇ ਮੋਟੇ ਕਹਿੰਦੇ ਬਚੇ ਕੁਚੇ ਹੋਣੇ, ਮੇਰੇ ਫਾਦਰ ਸਾਹਿਬ ਨੇ ਤਾਂ ਡਰਿੰਕ ਕਰ ਲੈਣੀ ਹਨਾ, ਯਾਰਾਂ ਦੋਸਤਾਂ ਦੇ ਵਿੱਚ ਐਂ ਉਡਾ ਦੇਣੇ, ਕਿ ਬਹੁਤ ਯਾਨੀ ਏਦਾਂ ਦਾ ਮਾਹੌਲ ਸੀਗਾ ਘਰ ਦਾ। ਤੇ ਉਹ ਕਹਿੰਦੇ ਫਿਰ ਜਦੋਂ ਸਿਸਟਰ ਦੀ ਮੈਰਿਜ ਕਰਦੇ ਆ, 15-16 ਲੱਖ ਦਾ ਅਸੀਂ ਕਰਜ਼ਾ ਲੈ ਲੈਂਦੇ ਆ। ਤੇ ਉਹ ਵੀਰ ਜੀ ਦੱਸਦੇ ਨੇ ਕਿ ਮੇਰੀ ਉਦੋਂ ਏਜ ਵੀ ਇੰਨੀ ਨਹੀਂ ਸੀ, ਮੈਂ ਸਕੂਲ ਪੜ੍ਹਦਾ ਸੀਗਾ, ਮੈਨੂੰ ਇਹ ਚੀਜ਼ਾਂ ਦੀ ਨੌਲੇਜ ਵੀ ਨਹੀਂ ਸੀਗੀ। ਤੇ ਉਹ ਜਿਹੜਾ ਕਰਜ਼ਾ ਅਸੀਂ ਲੈਂਦੇ ਆ, ਸਾਨੂੰ ਲਾਹੁਣਾ ਹੀ ਬਹੁਤ ਔਖਾ ਹੋ ਜਾਂਦਾ ਵਾ, ਉਹਦੇ ਕਰਕੇ ਅਸੀਂ ਹੋਰ ਵੀ ਜ਼ਿਆਦਾ ਕਰਜ਼ੇ 'ਚ ਆ ਜਾਂਦੇ ਆ। ਤੇ ਵੀਰ ਜੀ ਦੱਸਦੇ ਨੇ ਕਿ ਜਦੋਂ ਬਹੁਤ ਜ਼ਿਆਦਾ ਯਾਨੀ ਜਿਸ ਦਿਨ ਘਰ ਦੇ ਵਿੱਚ ਕਲੇਸ਼ ਹੋਣਾ, ਬਹੁਤ ਜ਼ਿਆਦਾ ਲੜਾਈ ਹੋ ਜਾਣੀ ਰਾਤ ਨੂੰ ਹਨਾ, ਤੇ ਦੂਸਰੇ ਦਿਨ ਫਿਰ ਦਾਦੀ ਜੀ ਨੇ ਗੁਰਦੁਆਰਾ ਸਾਹਿਬ ਜਾਣਾ ਤੇ ਉੱਥੇ ਸ਼ਹੀਦੀ ਦੇਗ ਦੀ ਰਸਤ ਹਨਾ ਕਰਵਾ ਕੇ ਫਿਰ ਪ੍ਰਸ਼ਾਦ ਵਗੈਰਾ ਜੋ ਵੀ ਹਨਾ ਹੋਣਾ ਤੇ ਉੱਥੇ ਆਪਣੀ ਸੁੱਖ ਦੇ ਕੇ ਆਉਣੀ, ਤੇ ਫਿਰ ਘਰ ਦਾ ਮਾਹੌਲ ਚਲੋ ਦੁਬਾਰਾ ਫਿਰ ਉਦਾਂ ਦਾ ਹੀ ਹੋ ਜਾਣਾ। ਤੇ ਇਦਾਂ ਹੀ ਕਹਿੰਦੇ ਲਾਈਫ ਚੱਲਦੀ ਰਹੀ। ਪਰ ਮੇਰੇ ਦਾਦੀ ਜੀ, ਮੇਰੇ ਮੰਮਾ ਨੇ ਤੇ ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਤੋਂ, ਬਾਬਾ ਦੀਪ ਸਿੰਘ ਜੀ ਤੋਂ ਆਪਣਾ ਵਿਸ਼ਵਾਸ ਨਹੀਂ ਤੋੜਿਆ। ਦੱਸਦੇ ਨੇ ਕਿ ਅਸੀਂ ਪਾਠ ਨਿਰੰਤਰ ਕਰਦੇ ਹੁੰਦੇ ਸੀਗੇ, ਮੈਂ ਵੀ ਪਾਠ ਕਰਦਾ ਹੁੰਦਾ ਸੀਗਾ, ਮੰਮਾ ਨੇ ਵੀ ਕਰਨਾ, ਦਾਦੀ ਜੀ ਹੋਣਾਂ ਨੇ ਵੀ ਕਰਨਾ। ਕਹਿੰਦੇ ਪਰ ਇੱਕ ਟਾਈਮ ਇਦਾਂ ਦਾ ਆਇਆ ਕਿ ਮੇਰੇ ਪਾਪਾ ਨੇ ਹੌਲੀ ਹੌਲੀ, ਬਾਬਾ ਦੀਪ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ, ਉਹਨਾਂ ਨੇ ਹੌਲੀ ਹੌਲੀ ਸ਼ਰਾਬ ਘਟਾਉਂਦੇ ਘਟਾਉਂਦੇ ਬਿਲਕੁਲ ਹੀ ਪੀਣੀ ਛੱਡਤੀ। ਤੇ ਇੱਕ ਟਾਈਮ ਇਦਾਂ ਦਾ ਆਇਆ ਕਿ ਫਿਰ ਉਹਨਾਂ ਨੇ ਵੀ ਅੰਮ੍ਰਿਤ ਛਕ ਲਿਆ। ਤੇ ਕਹਿੰਦੇ ਉਹ ਦਿਨ ਜਦੋਂ ਅੰਮ੍ਰਿਤ ਛਕਿਆ ਤੇ ਅੱਜ ਦਾ ਦਿਨ ਮੇਰੇ ਫਾਦਰ ਸਾਹਿਬ ਨੇ ਮੁੜ ਕੇ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਤੇ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਭਰੋਸਾ ਰੱਖਦੇ ਨੇ। ਵੀਰ ਜੀ ਦੱਸਦੇ ਨੇ ਕਿ ਸਾਡੇ ਘਰ ਦੇ ਵਿੱਚ ਨਾ 6 ਮਹੀਨਿਆਂ ਤੋਂ ਬਾਅਦ ਅਸੀਂ ਸ਼ਹੀਦੀ ਦੇਗ ਦੀ ਰਸਤ ਜ਼ਰੂਰ ਅਸੀਂ ਕਰਵਾਉਂਦੇ ਹੁੰਦੇ ਸੀਗੇ ਸ਼ਹੀਦਾਂ ਦੇ ਨਾਮ ਦੀ, ਬਾਬਾ ਦੀਪ ਸਿੰਘ ਜੀ ਦੇ ਨਾਮ ਦੀ। ਤੇ ਵੀਰ ਜੀ ਦੱਸਦੇ ਨੇ ਅਸੀਂ ਹਰ 6 ਮਹੀਨੇ ਤੋਂ ਬਾਅਦ ਅਸੀਂ ਸ਼ਹੀਦੀ ਦੇਗ ਦੀ ਰਸਤ ਵੀ ਦੇਣੀ, ਹਨਾ। ਈਵਨ ਕਿ ਅਸੀਂ ਚੁਪਹਿਰਾ ਸਾਹਿਬ ਵੀ ਕੱਟਣਾ ਸ਼ੁਰੂ ਕਰਤਾ ਘਰ ਦੇ ਵਿੱਚ, ਬਾਣੀ ਤਾਂ ਪੜ੍ਹਨੀ ਜਿਹੜੀ ਡੇਲੀ ਉਹ ਹੁੰਦੀ ਹੋਈ ਸੀਗੀ, ਬਾਬਾ ਦੀਪ ਸਿੰਘ ਜੀ ਦੀ ਜੋਤ ਵੀ ਜਗਦੀ ਸੀ। ਹੌਲੀ ਹੌਲੀ ਦਿਨ ਇਦਾਂ ਦੇ ਬਦਲੇ ਬਾਬਾ ਦੀਪ ਸਿੰਘ ਜੀ ਨੇ, ਕਹਿੰਦੇ ਅਸੀਂ ਯਾਨੀ ਬਹੁਤ ਵਧੀਆ ਯਾਨੀ ਸਾਡੀ ਫੈਮਿਲੀ ਦਾ ਮਾਹੌਲ ਹੋ ਗਿਆ। ਯਾਨੀ ਕਹਿੰਦੇ ਕਿ ਮੈਂ ਆਪਣੀ ਸਟੱਡੀ ਕੰਪਲੀਟ ਕੀਤੀ, ਉਹ ਕਹਿੰਦੇ ਮੈਂ ਫਾਸਟ ਫੂਡ ਦਾ ਵੀਰ ਦੱਸਦਾ ਮੈਂ ਕੰਮ ਸ਼ੁਰੂ ਕੀਤਾ ਕਿ ਜਦੋਂ ਮੈਂ ਕੰਮ ਸ਼ੁਰੂ ਕੀਤਾ ਸਟਾਰਟਿੰਗ ਦੇ ਵਿੱਚ ਮੈਨੂੰ 1.5 ਲੱਖ ਦੀ ਮੈਂ ਸੇਵਿੰਗ ਵੀ ਮੇਰੀ ਹੋ ਜਾਂਦੀ ਸੀ ਬਾਬਾ ਦੀਪ ਸਿੰਘ ਜੀ ਦੀ ਮਿਹਰ ਨਾਲ। ਇੰਨਾ ਕੰਮ ਵਧੀਆ ਚੱਲਦਾ ਸੀ, ਇੰਨੇ ਗਾਹਕ ਆਉਂਦੇ ਸੀ। ਕਹਿੰਦੇ ਕਿ ਮੈਂ ਉਦੋਂ ਫਿਰ ਯਾਨੀ ਆਪਣੇ ਮਿਹਨਤ ਦੇ ਨਾਲ ਕੰਮ ਕਰਕੇ ਯਾਨੀ ਉਹ ਕਹਿੰਦੇ ਕਿ ਮੈਂ ਹੌਲੀ ਹੌਲੀ ਕਰਜ਼ਾ ਲਾਹੁਣਾ ਸ਼ੁਰੂ ਕੀਤਾ। ਤੇ ਕਹਿੰਦੇ ਜਿੱਦਾਂ ਹੀ ਕਰਜ਼ਾ ਵਗੈਰਾ ਮੈਂ ਲਾਹਿਆ ਹਨਾ, ਬਾਬਾ ਦੀਪ ਸਿੰਘ ਜੀ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਕਿਰਪਾ ਇੰਨੀ ਕਰਨੀ ਸ਼ੁਰੂ ਕੀਤੀ ਕਿ ਅਸੀਂ ਆਪਣੀ ਛੋਟੀ ਸਿਸਟਰ ਦੀ ਮੈਰਿਜ ਵੀ ਕੀਤੀ, ਪਲੱਸ ਕਰਜ਼ਾ ਵੀ ਲਾਹਿਆ ਜਿਹੜਾ ਪਹਿਲਾਂ ਸੀ ਘਰ ਤੇ, ਹਨਾ। ਕਹਿੰਦੇ ਬਹੁਤ ਯਾਨੀ ਕੰਮ ਵਧੀਆ ਹੋ ਗਿਆ। ਹੌਲੀ ਹੌਲੀ ਕਹਿੰਦੇ ਮੈਂ ਇੱਕ ਛੋਟੀ ਜਿਹੀ ਸ਼ਾਪ ਤੋਂ ਇੱਕ ਰੈਸਟੋਰੈਂਟ ਦੇ ਵਿੱਚ ਮੇਰੀ ਸ਼ਾਪ ਕਦੋਂ ਤਬਦੀਲ ਹੋਈ, ਵੀਰ ਜੀ ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਵਰਤੀ, ਇੰਨੀ ਕਿਰਪਾ ਵਰਤੀ ਸਾਡੀ ਫੈਮਿਲੀ ਤੇ। ਇਹ ਬਿਲਕੁਲ ਸੱਚ ਹੈ ਜੀ, ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਨੂੰ ਤਨੋਂ ਮਨੋਂ ਬਿਲਕੁਲ ਧਿਆਉਂਦੇ ਆ ਨਾ, ਜਦੋਂ ਆਪਾਂ ਬਿਲਕੁਲ ਆਪਣੀਆਂ ਡੋਰਾਂ ਹੀ ਉਹਨਾਂ ਤੇ ਸੁੱਟ ਦਿੰਨੇ ਆ, ਫਿਰ ਬਾਬਾ ਦੀਪ ਸਿੰਘ ਜੀ ਪਤਾ ਨਹੀਂ ਕਿੱਥੋਂ ਕਿੱਥੋਂ ਇੰਨੇ ਕੰਮ ਸਵਾਰ ਦਿੰਦੇ ਨੇ। ਆਪਣੇ ਦਿਨਾਂ ਦੇ ਵਿੱਚ ਹੀ ਬਾਬਾ ਦੀਪ ਸਿੰਘ ਜੀ ਆਪਾਂ ਨੂੰ ਕੱਖਾਂ ਤੋਂ ਲੱਖਾਂ ਵਾਲੇ ਕਰ ਦਿੰਦੇ ਨੇ। ਤੇ ਵੀਰ ਜੀ ਦੱਸਦੇ ਨੇ ਇਦਾਂ ਕਿ ਮੇਰੀ ਨਾ ਫਿਰ ਜਦੋਂ ਅਸੀਂ ਛੋਟੀ ਸਿਸਟਰ ਦੀ ਮੈਰਿਜ ਕੀਤੀ ਤੇ ਉਸ ਤੋਂ ਬਾਅਦ 6-7 ਮਹੀਨੇ ਬਾਅਦ ਉਹ ਕਹਿੰਦੇ ਮੇਰੀ ਮੈਰਿਜ ਵੀ ਹੋ ਜਾਂਦੀ ਆ। ਮੇਰੀ ਮੈਰਿਜ ਤੋਂ ਬਾਅਦ ਉਹ ਕਹਿੰਦੇ ਮੇਰੇ ਦਾਦੀ ਜੀ ਨਾ ਐਕਸਪਾਇਰ ਹੋ ਜਾਂਦੇ ਆ, ਉਹਨਾਂ ਨੂੰ ਅਟੈਕ ਹੋ ਜਾਂਦਾ। ਤੇ ਵੀਰ ਜੀ ਦੱਸਦੇ ਨੇ ਕਿ ਚਲੋ ਲਾਈਫ ਏਦਾਂ ਚੱਲਦੀ ਰਹਿੰਦੀ ਆ। ਉਹ ਕਹਿੰਦੇ ਕਿ ਮੈਂ ਜਦੋਂ ਰੈਸਟੋਰੈਂਟ ਓਪਨ ਕਰ ਲਿਆ ਕਿ ਮੈਂ ਜਿੱਥੇ ਪਹਿਲਾਂ 1.5 ਲੱਖ ਦੀ ਸੇਵਿੰਗ ਕਰਦਾ ਸੀ, ਮੇਰਾ ਖਰਚਾ ਵਗੈਰਾ ਕੱਢ ਕੇ 3, 3.5 ਲੱਖ ਦੀ ਵੀ ਮੈਂ ਯਾਨੀ ਖਰਚਾ ਵਗੈਰਾ ਕੱਢ ਕੇ ਕਿਤੇ ਮੇਰੀ ਸੇਵਿੰਗ ਵੀ ਬਹੁਤ ਵਧੀਆ ਹੋਣ ਲੱਗ ਗਈ ਸੀ। ਮੈਂ ਇੱਕ ਨਿੱਕੇ ਜਿਹੇ ਪਿੰਡ ਤੋਂ ਉੱਠ ਕੇ ਸ਼ਹਿਰ ਕੋਠੀ ਪਾਈ, ਹਨਾ, ਆਪਣੀ ਮੈਰਿਜ ਖੁਦ ਕੀਤੀ। ਫਿਰ ਸਾਡੇ ਘਰ ਦੇ ਵਿੱਚ ਦੋ ਗੱਡੀਆਂ ਵੀ ਖੜ ਗਈਆਂ। ਯਾਨੀ Waheguru ਜੀ ਨੇ ਇੰਨੀ ਕਿਰਪਾ ਕੀਤੀ, ਇੰਨੀ ਕਿਰਪਾ ਕੀਤੀ, ਇੰਨਾ ਗਾਹਕ ਆਉਂਦਾ ਹੁੰਦਾ ਸੀ ਕਹਿੰਦੇ ਸਾਡੇ ਰੈਸਟੋਰੈਂਟ ਤੇ ਰਾਤ ਨੂੰ 12 ਵਜੇ ਤੱਕ ਵੀ ਕਹਿੰਦੇ ਅਸੀਂ ਯਾਨੀ ਅੱਕ ਕੇ ਸ਼ੋਪ ਬੰਦ ਕਰਨੀ ਕਿ ਨਹੀਂ ਹੁਣ ਟਾਈਮ ਬਹੁਤ ਹੋ ਗਿਆ, ਹਨਾ, ਕਸਟਮਰ ਇੰਨੇ ਆਉਂਦੇ ਸੀਗੇ। ਤੇ ਕਹਿੰਦੇ ਇੱਕ ਦਿਨ ਕੀ ਹੋਇਆ ਕਿ ਮੇਰੇ ਫਾਦਰ ਮਦਰ ਨੇ ਮੇਰੀ ਬੜੀ ਸਿਸਟਰ ਦੇ ਕੋਲ ਜਾਣਾ ਸੀਗਾ ਤੇ ਉਦੋਂ ਵਿੱਚ ਸੰਗਰਾਂਦ ਆਉਂਦੀ ਸੀ, ਸੰਗਰਾਂਦ ਨੂੰ ਸ਼ਹੀਦੀ ਦੇਗ ਦੀ ਰਸਦ ਜ਼ਰੂਰ ਦਿੰਦੇ ਹੁੰਦੇ ਸੀਗੇ। ਕਹਿੰਦੇ ਮੇਰੇ ਫਾਦਰ ਮਦਰ ਕਹਿ ਕੇ ਵੀ ਗਏ ਸੀ ਸਾਨੂੰ, ਆਪਾਂ ਤੁਹਾਡੀ ਸਿਸਟਰ ਦੇ ਘਰ ਚੱਲੇ ਆ ਕਿ ਤੁਸੀਂ ਭੁੱਲਣਾ ਨਹੀਂ ਹੈਗਾ, ਤੁਸੀਂ ਸ਼ਹੀਦੀ ਦੇਗ ਦੀ ਰਸਦ ਜ਼ਰੂਰ ਦਿਓ। ਤੇ ਬ੍ਰਦਰ ਕਹਿੰਦੇ ਕੋਈ ਗੱਲ ਨਹੀਂ, ਅਸੀਂ ਜ਼ਰੂਰ ਦੇਵਾਂਗੇ। ਚਲੋ ਉਹਨਾਂ ਦੇ ਫਾਦਰ ਮਦਰ ਚਲੇ ਜਾਂਦੇ ਨੇ। ਤੇ ਵੀਰ ਜੀ ਦੱਸਦੇ ਨੇ ਕਿ ਕੰਮਕਾਰ ਦੇ ਵਿੱਚ ਪਤਾ ਨਹੀਂ ਦਿਮਾਗ ਦੇ ਵਿੱਚ ਯਾਨੀ ਕਿਵੇਂ ਸਾਡੇ ਕੋਲ ਭੁੱਲਣਾ ਹੋ ਗਈ। ਉਹ ਕਹਿੰਦੇ ਸਾਨੂੰ ਖੁਦ ਨਹੀਂ ਸਮਝ ਆਉਂਦੀ, ਮੇਰੀ ਵਾਈਫ ਵੀ ਤੇ ਮੈਂ, ਅਸੀਂ ਸ਼ਹੀਦੀ ਦੇਗ ਦੀ ਜਿਹੜੀ ਰਸਤ ਸੀਗੀ, ਈਵਨ ਸਾਡੇ ਪੇਰੈਂਟਸ ਕਹਿ ਕੇ ਵੀ ਗਏ ਸੀ, ਅਸੀਂ ਫਿਰ ਦੇਣੀ ਭੁੱਲ ਗਏ। ਤੇ ਤੁਸੀਂ ਦੇਖੋ ਜੇ ਇੱਕ ਵਾਰੀ ਉਹਨਾਂ ਕੋਲ ਭੁੱਲਣਾ ਹੋਈ ਤੇ ਉਹਨਾਂ ਦੀ ਲਾਈਫ ਤੇ ਕੀ ਇਫੈਕਟ ਪਿਆ, ਹਨਾ। ਤੇ ਵੀਰ ਜੀ ਦੱਸਦੇ ਨੇ ਕਿ ਜਦੋਂ ਸਾਨੂੰ 2 ਦਿਨ ਬਾਅਦ ਯਾਦ ਆਇਆ ਕਿ ਸ਼ਹੀਦੀ ਦੇਗ ਦੀ ਰਸਤ ਦੇਣੀ ਸੀ, ਅਸੀਂ ਭੁੱਲ ਗਏ। ਉਹ ਕਹਿੰਦੇ ਫਿਰ ਅਸੀਂ 2 ਦਿਨ ਬਾਅਦ ਜਾ ਕੇ ਸ਼ਹੀਦੀ ਦੇਗ ਦੀ ਰਸਤ ਕਰਵਾਈ। ਕਹਿੰਦੇ ਪਰ ਫਿਰ ਵੀ ਅਸੀਂ ਉੱਥੇ ਚਲੋ ਅਰਦਾਸ ਕੀਤੀ ਕਿ ਸਾਡੇ ਕੋਲ ਭੁੱਲਣਾ ਹੋ ਗਈ, ਪਰ ਤੁਹਾਨੂੰ ਪਤਾ ਜੀ ਬਾਬਾ ਦੀਪ ਸਿੰਘ ਜੀ ਜਿੰਨੇ ਉਹ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ, ਉਸ ਯਾਨੀ ਓਨੇ ਹੀ ਕਰੜੇ ਵੀ ਬਹੁਤ ਨੇ। ਤੇ ਬਾਬਾ ਦੀਪ ਸਿੰਘ ਜੀ ਉਹ ਕਹਿੰਦੇ ਕਿ ਅਸੀਂ ਮਾਫੀ ਮੰਗੀ ਕਿ ਮਾਫ ਕਰੋ ਕਿ ਅਸੀਂ ਹਨਾ ਸਾਡੇ ਕੋਲ ਭੁੱਲਣਾ ਹੋ ਗਈ, ਪਰ ਕਹਿੰਦੇ ਉਹਦੇ ਨਾਲ ਵੀ ਸਾਡੀ ਲਾਈਫ ਤੇ ਕੀ ਇਫੈਕਟ ਪਿਆ। ਕਹਿੰਦੇ ਵੀਰ ਜੀ ਕਹਿੰਦੇ ਕੁਝ ਦਿਨਾਂ ਬਾਅਦ ਹਨਾ ਤੇ ਕਸਟਮਰ ਵੀ ਬਹੁਤ ਘੱਟ ਗਏ ਸ਼ਾਪ ਤੇ ਆਉਣੇ। ਮੇਰੇ ਫਾਦਰ ਸਾਹਿਬ ਇੱਕਦਮ ਬਿਮਾਰ ਹੋ ਗਏ, ਕੋਈ ਰੀਜ਼ਨ ਨਹੀਂ ਬਣਿਆ ਬਿਮਾਰ ਹੋਣ ਦਾ। ਕਹਿੰਦੇ ਪਤਾ ਨਹੀਂ ਕਿਉਂ ਬਿਮਾਰ, ਕਦੀ ਕੁਛ ਹੋ ਜਾਣਾ, ਕਦੀ ਕੁਛ ਹੋ ਜਾਣਾ, ਹਨਾ। ਤੇ ਕਹਿੰਦੇ ਮੇਰੀ ਵਾਈਫ ਵੀ ਠੀਕ ਨਹੀਂ ਰਹਿੰਦੀ ਸੀਗੀ, ਕਦੀ ਇੱਕ ਨੇ ਠੀਕ ਹੋਣਾ, ਦੂਸਰੇ ਨੇ ਬਿਮਾਰ ਹੋ ਜਾਣਾ ਘਰ ਦੇ ਵਿੱਚ। ਤੇ ਕਹਿੰਦੇ ਨਾ ਮੇਰਾ ਸ਼ਾਪ ਤੇ ਜਾਣ ਨੂੰ ਦਿਲ ਕਰਨਾ। ਤੇ ਕਹਿੰਦੇ ਬਹੁਤ ਹੀ ਯਾਨੀ ਅਨਬੈਲੈਂਸ ਜਿਹਾ ਮਾਹੌਲ ਹੋ ਗਿਆ ਘਰ ਦਾ। ਮੈਂ ਆਪਣੇ ਫਾਦਰ ਮਦਰ ਦੇ ਨਾਲ ਸ਼ੇਅਰ ਕੀਤਾ ਕਿ ਤੁਸੀਂ ਜਦੋਂ ਉਦੋਂ ਕਹਿ ਕੇ ਗਏ ਸੀ, ਅਸੀਂ ਫਿਰ ਵੀ ਉਦੋਂ ਸਾਡੇ ਕੋਲ ਭੁੱਲਣਾ ਹੋ ਗਈ। ਅਸੀਂ ਉਸ ਦਿਨ ਸ਼ਹੀਦੀ ਦੇਗ ਦੀ ਜਿਹੜੀ ਰਸਤ ਦੇਣੀ ਸੀ ਉਹ ਅਸੀਂ ਦੇਣਾ ਭੁੱਲ ਗਏ ਸੀਗੇ, ਪਰ ਅਸੀਂ ਬਾਅਦ ਚੋਂ 2 ਦਿਨ ਬਾਅਦ ਜਦੋਂ ਸਾਨੂੰ ਚੇਤੇ ਆਇਆ ਅਸੀਂ ਜ਼ਰੂਰ ਕਰਵਾ ਕੇ ਆਏ ਸੀਗੇ। ਪਰ ਮੈਨੂੰ ਲੱਗਦਾ ਕਿ ਬਾਬਾ ਦੀਪ ਸਿੰਘ ਜੀ ਹਨਾ ਕਿ ਸਾਡੇ ਤੋਂ ਰੁੱਸੇ ਹੋਏ ਨੇ ਹਨਾ, ਕਿ ਉਹ ਕਹਿੰਦੇ ਕਿ ਸਾਨੂੰ ਲੱਗਦਾ ਕਿ ਸਾਡੇ ਕੋਲ ਜਿਹੜੀ ਆ ਭੁੱਲਣਾ ਆ ਹੋਈ, ਉਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਵਾ। ਆਪਣੇ ਮੰਮਾ ਨੂੰ ਇਹ ਗੱਲ ਦੱਸੀ, ਕਹਿੰਦੇ ਮੇਰੇ ਮੰਮਾ ਜੀ ਉਹ ਪੂਜਾ ਰੂਮ ਦੇ ਵਿੱਚ ਗਏ ਜਿੱਥੇ ਅਸੀਂ ਪੂਜਾ ਪਾਠ ਕਰਦੇ ਹੁੰਦੇ ਸੀਗੇ। ਉਹਨਾਂ ਨੇ ਉੱਥੇ ਬੈਠ ਕੇ ਜੋਤ ਜਗਾਈ ਬਾਬਾ ਦੀਪ ਸਿੰਘ ਜੀ ਦੀ ਤੇ ਉਸ ਤੋਂ ਬਾਅਦ ਪਾਠ ਕੀਤਾ, ਪਾਠ ਕਰਕੇ ਅਰਦਾਸ ਕੀਤੀ। ਤੇ ਉਹਨਾਂ ਨੇ ਅਰਦਾਸ ਵਿੱਚ ਅਸੀਂ ਇਹ ਕਿਹਾ ਕਿ Waheguru ਸੱਚਾ ਪਾਤਸ਼ਾਹ ਬਾਬਾ ਦੀਪ ਸਿੰਘ ਜੀ, ਕਿ ਜਦੋਂ ਹੁਣ ਅਗਲੀ ਵਾਰੀ ਅਸੀਂ ਸ਼ਹੀਦੀ ਰਸਤ ਦੇਣੀ ਆ, ਅਸੀਂ ਇਕੱਠੀਆਂ 2 ਦੇਵਾਂਗੇ, ਕਿ ਸਾਡੇ ਕੋਲ ਭੁੱਲ ਹੋ ਗਈ, ਸਾਨੂੰ ਬਖਸ਼ ਦਿਓ ਜੀ, ਇਹ ਸਾਡੀ ਭੁੱਲ ਨੂੰ ਬਖਸ਼ੋ ਕਿ ਅਸੀਂ ਤੁਹਾਡੇ ਬੱਚੇ ਆ। ਤੇ ਜਾਣੀ ਜਿਹੜੇ ਤੁਸੀਂ ਸਾਡੀ ਮਾਤਾ ਪਿਤਾ ਦੀ ਥਾਂ ਤੇ ਹੋ, ਕਿ ਬੱਚਿਆਂ ਕੋਲ ਜਦੋਂ ਗਲਤੀ ਹੋ ਜਾਂਦੀ ਆ ਤੇ ਉਦੋਂ ਨਾ ਆਪਣੇ ਮਾਂ ਪਿਓ ਹੀ ਆ ਜਿਹੜੇ ਬੱਚਿਆਂ ਨੂੰ ਮਾਫ ਕਰਦੇ ਨੇ, ਕਿ ਤੁਸੀਂ ਸਾਨੂੰ ਮਾਫ ਕਰੋ ਤੇ ਅਸੀਂ ਅਗਲੀ ਵਾਰ 2 ਤੁਹਾਨੂੰ ਸ਼ਹੀਦੀ ਦੇਗ ਦੀਆਂ ਰਸਤ ਅਸੀਂ 2 ਇਕੱਠੀਆਂ ਦੇਵਾਂਗੇ। ਜੇ ਤੁਸੀਂ ਵੀ ਕੁਛ ਏਦਾਂ ਦਾ ਸੁੱਖਦੇ ਹੋ ਜੀ ਹਨਾ, ਤੇ ਤੁਹਾਡੇ ਕੋਲ ਕਿਤੇ ਭੁੱਲਣਾ ਹੋ ਵੀ ਜਾਂਦੀ ਆ, ਤੁਸੀਂ ਨੈਕਸਟ ਟਾਈਮ ਫਿਰ ਉਹਨਾਂ ਨੂੰ ਡਬਲ ਕਰਕੇ ਦੇ ਦਿਆ ਕਰੋ ਜੀ ਹਨਾ। ਤੇ ਉਹਨਾਂ ਨੇ ਵੀ ਇਦਾਂ ਹੀ ਕੀਤਾ ਜੀ। ਉਹ ਕਹਿੰਦੇ ਕਿ ਅਸੀਂ ਫਿਰ ਨੈਕਸਟ ਟਾਈਮ ਸ਼ਹੀਦੀ ਦੇਗ ਦੀ ਰਸਤ ਅਸੀਂ ਡਬਲ ਦਿੱਤੀ। ਤੇ ਸ਼ਹੀਦੀ ਦੇਗ ਦੀ ਜਿਹੜੀ ਰਸਤ ਆ, ਉੱਥੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ 650 ਦੀ ਸ਼ਹੀਦੀ ਦੇਗ ਦੀ ਰਸਤ ਵੀ ਤੁਹਾਨੂੰ ਮਿਲ ਜਾਂਦੀ ਆ ਜੀ। ਤੁਸੀਂ ਉੱਥੇ ਜਾ ਕੇ ਉੱਥੋਂ ਵੀ ਲੈ ਸਕਦੇ ਹੋ। ਪਰ ਕਈ ਲੋਕ ਘਰੋਂ ਹੀ ਆਪਣੀ ਖੁੱਲੀ ਹਨਾ ਸ਼ਹੀਦੀ ਦੇਗ ਦੀ ਰਸਦ ਲੈ ਕੇ ਜਾਂਦੇ ਨੇ, ਤੁਸੀਂ ਘਰੋਂ ਵੀ ਲੈ ਕੇ ਜਾ ਸਕਦੇ ਹੋ। ਕਹਿੰਦੇ ਅਸੀਂ ਘਰੋਂ ਖੁੱਲੀ ਸ਼ਹੀਦੀ ਦੇਗ ਦੀ ਰਸਦ ਅਸੀਂ ਇੱਕ ਦੀ ਥਾਂ ਤੇ ਦੋ ਅਸੀਂ ਸ਼ਹੀਦੀ ਦੇਗ ਦੀਆਂ ਰਸਤਾਂ ਅਸੀਂ ਦਿੱਤੀਆਂ ਤੇ ਅਸੀਂ ਉੱਥੋਂ ਹੀ ਆਪਣੀ ਭੁੱਲ ਬਖਸ਼ਾਈ। ਅਸੀਂ ਜਦੋਂ ਉਹ ਦੋ ਸ਼ਹੀਦੀ ਦੇਗ ਦੀ ਰਸਦ ਕਰਵਾ ਕੇ ਵਾਪਸ ਆਉਂਦੇ ਆ ਜੀ, ਕਹਿੰਦੇ ਥੋੜੇ ਦਿਨਾਂ ਬਾਅਦ ਘਰ ਦਾ ਮਾਹੌਲ ਫਿਰ ਦੁਬਾਰਾ ਤੋਂ ਸਹੀ ਹੋ ਜਾਂਦਾ ਵਾ। ਜਿਹੜੇ ਗਾਹਕ ਘਟ ਗਏ ਸੀ, ਕਹਿੰਦੇ ਗਾਹਕ ਫਿਰ ਦੁਬਾਰਾ ਤੋਂ ਓਨੇ ਹੀ ਆਉਣੇ ਸ਼ੁਰੂ ਹੋ ਗਏ ਜੀ। ਮੇਰੇ ਫਾਦਰ ਸਾਹਿਬ ਵੀ ਠੀਕ ਰਹਿਣ ਲੱਗ ਗਏ, ਘਰ ਦੇ ਵਿੱਚ ਕਦੀ ਕੋਈ ਬਿਮਾਰ, ਜਦੇ ਕੋਈ ਬਿਮਾਰ, ਉਹ ਸਾਰੇ ਠੀਕ ਰਹਿਣ ਲੱਗ ਗਏ, ਹਨਾ। ਘਰ ਦਾ ਜਿਹੜਾ ਮਾਹੌਲ ਸੀ ਉਹ ਨਾਰਮਲੀ ਦੁਬਾਰਾ ਯਾਨੀ ਸੈੱਟ ਹੋ ਗਿਆ। ਦੇਖੋ ਜੀ, ਆਪਾਂ ਕੁਝ ਵੀ ਸੁੱਖਦੇ ਆ ਹਨਾ, ਜਾਂ ਕੁਝ ਵੀ ਆਪਾਂ ਚਾਹੇ 6 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਆਪਾਂ ਕੁਝ ਵੀ, ਜਿੱਦਾਂ ਉਹ ਵੀਰ ਜੀ ਹੁਣੀ ਕਹਿੰਦੇ ਅਸੀਂ ਕਰਾਉਂਦੇ ਹੁੰਦੇ ਸੀ, ਤੁਸੀਂ ਵੀ ਕੁਝ ਇਦਾਂ ਦਾ ਤੁਸੀਂ ਜ਼ਰੂਰ ਹਨਾ ਤੁਸੀਂ ਸੁੱਖਦੇ ਹੋ ਜਾਂ ਤੁਸੀਂ ਫਿਰ ਉਹ ਬਿਲਕੁਲ ਸਕਿਪ ਨਾ ਕਰਿਆ ਕਰੋ ਕਿ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਆਪਣੀ ਕਿਰਪਾ ਵਰਤਾਉਂਦੇ ਨੇ ਫਿਰ ਨਿਰੰਤਰ ਵਰਤਾਉਂਦੇ ਨੇ, ਜਿਨ੍ਹਾਂ ਤੇ ਵਰਤਾਉਂਦੇ ਨੇ ਹਨਾ। ਫਿਰ ਆਪਣਾ ਵੀ ਇੱਕ ਯਾਨੀ ਇਹ ਫਰਜ਼ ਬਣਦਾ ਵਾ ਕਿ ਆਪਾਂ ਆਪਣੇ ਚਾਹੇ ਜਿੰਨੇ ਮਰਜ਼ੀ ਕੰਮਕਾਰ ਨੇ, ਆਪਾਂ ਜਿੰਨੇ ਮਰਜ਼ੀ ਬਿਜ਼ੀ ਆ, ਆਪਾਂ ਨੂੰ ਕਦੀ ਵੀ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਕੰਮਕਾਰ ਨੇ ਜੀ ਉਹ ਤਾਂ ਸਾਰੀ ਜ਼ਿੰਦਗੀ ਨਹੀਂ ਮੁੱਕਣੇ ਹਨਾ। ਸੋ ਆਪਾਂ ਨੂੰ ਜਿਹੜੇ ਆਪਾਂ ਇਦਾਂ ਦੀਆਂ ਜਿਹੜੀਆਂ ਆਪਣੀਆਂ ਸੁੱਖਾਂ ਨੇ ਜਾਂ ਤੁਸੀਂ ਜੋ ਵੀ ਹਨਾ ਤੁਸੀਂ ਤੁਹਾਨੂੰ ਹੁੰਦਾ ਕਿ ਅਸੀਂ ਇੰਨਾ ਆਹ ਕੰਮ ਕਰਨਾ ਹੀ ਕਰਨਾ 6 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਜਾਂ ਮਹੀਨੇ ਦੀ ਮਹੀਨੇ ਜਾਂ ਸੰਗਰਾਂਦ ਨੂੰ ਕੋਈ ਦਿਨ ਸੁੱਧ ਨੂੰ, ਉਹ ਕੰਮ ਤਾਂ ਤੁਸੀਂ ਕਦੀ ਵੀ ਨਾ ਭੁੱਲੋ ਜੀ, ਠੀਕ ਹੈ ਜੀ। ਤੇ ਤੁਸੀਂ ਦੇਖੋ ਬਾਬਾ ਦੀਪ ਸਿੰਘ ਜੀ ਨੇ ਹਨਾ ਕਿਵੇਂ ਫਿਰ ਉਹਨਾਂ ਨੂੰ ਹਨਾ ਯਾਨੀ ਫਿਰ ਚੇਤਾ ਕਰਵਾਇਆ ਕਿ ਹਾਂ ਤੁਸੀਂ ਉਹਨਾਂ ਨੂੰ ਯਾਨੀ ਇੱਕ ਤਰ੍ਹਾਂ ਦਾ ਆਪਣਾ ਉਹਨਾਂ ਨੇ ਰੋਸ ਹੀ ਪ੍ਰਗਟ ਕੀਤਾ ਉਹਨਾਂ ਦੇ ਅੱਗੇ ਹਨਾ, ਕਿ ਜਦੋਂ ਮੈਂ ਨਹੀਂ ਤੁਹਾਨੂੰ ਕਿਸੇ ਗੱਲੋਂ ਪਿੱਛੇ ਛੱਡਿਆ ਹਨਾ, ਤੁਸੀਂ ਕਿਵੇਂ ਭੁੱਲ ਗਏ ਹਨਾ। ਤੇ ਇਹੀ ਗੱਲ ਆ ਜੀ, ਬਾਬਾ ਦੀਪ ਸਿੰਘ ਜੀ ਜਿੰਨਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ ਨਾ, ਪਰ ਜਦੋਂ ਆਪਾਂ ਕਈ ਵਾਰੀ ਆਪਣੇ ਕੋਲ ਭੁੱਲਣਾ ਹੋ ਜਾਂਦੀ ਆ ਤੇ ਤੁਹਾਨੂੰ ਵੀ ਪਤਾ ਜਿਹੜੇ ਸ਼ਹੀਦ ਸਿੰਘ ਹੁੰਦੇ ਬਹੁਤ ਕਰੜੇ ਹੁੰਦੇ ਆ ਹਨਾ, ਫਿਰ ਆਪਾਂ ਨੂੰ ਹਨਾ ਇਦਾਂ ਦੀਆਂ ਚੀਜ਼ਾਂ ਪ੍ਰੋਬਲਮ ਫੇਸ ਨਾ ਕਰਨੀਆਂ ਪੈਣ ਤੇ ਤੁਸੀਂ ਵੀ ਉਹਨਾਂ ਨੂੰ ਕਦੀ ਨਾ ਵਿਸਾਰੋ ਜੀ। ਤੁਸੀਂ ਆਪਣੇ ਕੰਮਕਾਰ ਭੁੱਲ ਜਾਓ ਕਰਨੇ, ਪਰ ਉਹਨਾਂ ਨੂੰ ਕਦੀ ਨਾ ਵਿਸਾਰੋ। ਜੋ ਤੁਸੀਂ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ ਆ, ਜੋ ਤੁਸੀਂ ਸੁੱਖਿਆ ਹੁੰਦਾ, ਉਹ ਟਾਈਮ ਦੇ ਟਾਈਮ ਜ਼ਰੂਰ ਦਿਆ ਕਰੋ ਜੀ। ਤੇ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਿਓ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਆਪਣੀ ਛੋਟੀ ਭੈਣ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।